ਕਿਰਪਾਲ ਸਿੰਘ, ਆਪਸੀ ਸਾਂਝ TV ਦੀ ਟੀਮ ਅਤੇ ਗੁਰੂ ਨਾਨਕ ਲੰਗਰ ਮਿਸ਼ਨ ਯੂਨਾਈਟਿਡ ਸਿੱਖਸ ਦੀ ਟੀਮ ਲੰਗਰ ਲੈ ਕੇ ਫਿਰ ਤੋਂ ਪਹੁੰਚੇ ਹਾਂ ਪਾਸਿੰਗ ਗਰਾਊਂਡ Narwal ਜੰਮੂ ਵਿਖੇ। ਵੇਵ ਮਾਲ ਦੇ ਬਿਲਕੁਲ ਬੈਕ ਸਾਈਡ ਤੇ ਇਹ ਪਾਸਿੰਗ ਗਰਾਊਂਡ ਹੈ। ਇਸ ਗਰਾਊਂਡ ਦੇ ਵਿੱਚ ਜਿਵੇਂ ਕਿ ਅਸੀਂ ਪਹਿਲਾਂ ਵੀ ਖਬਰ ਚਲਾਈ ਸੀ, 45 ਤੋਂ 50 ਜਿਹੜੇ ਟੈਂਕਰ ਤੇ ਘੋੜੇ ਜਿਹੜੇ ਆ ਇਨਫਲੇਮੇਬਲ, ਹਾਈਲੀ ਇਨਫਲੇਮੇਬਲ ਮਟੀਰੀਅਲ ਲੋਡਡ, ਯਾਨੀ ਪੈਟਰੋਲ ਡੀਜ਼ਲ ਹੋ ਗਿਆ ਜਾਂ ਚਾਰਕੋਲ ਹੋ ਗਿਆ, ਇਹ ਚੀਜ਼ਾਂ ਲੋਡ ਕਰਕੇ ਇੱਥੇ ਖੜੇ ਆ। ਔਰ ਇਹ ਅੱਜ ਦੇ ਨਹੀਂ, ਪਿਛਲੇ 12 ਤੋਂ 15 ਦਿਨਾਂ ਦੇ ਜਿਹੜੇ ਆ ਉਹ ਇੱਥੇ ਖੜੇ ਆ। ਤੋ ਅਸੀਂ ਕੱਲ ਵੀ ਇਹਨਾਂ ਦੇ ਕੋਲ ਆਏ ਸੀ, ਇਹਨਾਂ ਦੀਆਂ ਮੁਸ਼ਕਲਾਂ ਅਸੀਂ ਸੁਣੀਆਂ ਸੀ ਔਰ ਆਪ ਸਾਰਿਆਂ ਤੱਕ ਵੀ ਪਹੁੰਚਾਈਆਂ ਸੀ ਔਰ ਆਪ ਸਾਰਿਆਂ ਨੇ ਉਸ ਵੀਡੀਓ ਨੂੰ ਵੱਧ ਕੇ ਸ਼ੇਅਰ ਕੀਤਾ, ਜਿਹਦੀ ਕਰਕੇ ਇਹਨਾਂ ਦੀਆਂ ਕੁਝ ਕੁ ਮੁਸ਼ਕਲਾਂ ਹੱਲ ਹੋਈਆਂ ਔਰ ਫਿਰ ਵੀ ਇਹਨਾਂ ਦੀਆਂ ਮੁਸ਼ਕਲਾਂ ਹਜੇ ਚੱਲ ਰਹੀਆਂ ਨੇ। ਇਹਨਾਂ ਦੇ ਡੀਪੂ ਵਾਲਿਆਂ ਨੇ ਵੀ ਇਹਨਾਂ ਦੇ ਨਾਲ ਜਿਹੜਾ ਸੰਪਰਕ ਕਰ ਲਿਆ, ਪੁਲਿਸ ਪ੍ਰਸ਼ਾਸਨ ਵੀ ਜਿਹੜਾ ਐਕਟਿਵ ਹੋ ਚੁੱਕਿਆ ਹੈ। ਉਮੀਦ ਕਰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਹੋਰ ਪੈਟਰੋਲਿੰਗ ਨੂੰ ਇੱਥੇ ਵਧਾਏਗਾ, ਕਿਉਂਕਿ ਹਜੇ ਵੀ ਇੱਥੇ ਜਿਹੜਾ ਬਿਜਲੀ ਦਾ ਕੋਈ ਪ੍ਰਬੰਧ ਨਹੀਂ ਹੈ, ਲਾਈਟ ਦਾ ਕੋਈ ਪ੍ਰਬੰਧ ਨਹੀਂ ਹੈ। ਪਰ ਫਿਰ ਵੀ ਜਿਵੇਂ ਕਿ ਡਰਾਈਵਰ ਵੀਰਾਂ ਨੇ ਕਿਹਾ ਕਿ ਇਹਨਾਂ ਨੂੰ ਡਿਪੂ ਵਾਲਿਆਂ ਨੇ ਕੁਝ ਲਾਈਟਾਂ ਪ੍ਰੋਵਾਈਡ ਕਰਾਉਣੀਆਂ ਨੇ ਜਾਂ ਕਰਵਾ ਦਿੱਤੀਆਂ ਨੇ, ਉਹ ਇਹਨਾਂ ਤੋਂ ਪੁੱਛਾਂਗੇ। ਪਰ ਇੱਕ ਹੋਰ ਜਿਹੜੀ ਡਿਪੂ ਵਾਲਿਆਂ ਨੂੰ ਵੀ ਤੇ ਪ੍ਰਸ਼ਾਸਨ ਐਡਮਿਨਿਸਟ੍ਰੇਸ਼ਨ ਨੂੰ ਵੀ ਇੱਕ ਹੋਰ ਇਹਨਾਂ ਦੀ ਮੰਗ ਜਿਹੜੀ ਹੈ ਉਹ ਇਹਨਾਂ ਤੋਂ ਵੀ ਸੁਣਾਂਗੇ ਅਸੀਂ। ਉਹ ਇਹ ਹੈ ਕਿ ਕੁਝ ਐਸੇ ਡਰਾਈਵਰ ਭਰਾ ਨੇ ਜਿਨ੍ਹਾਂ ਦੇ ਆਪ ਦੇ ਜਿਹੜੇ ਘਰ ਨੇ ਉਹ ਪੰਜਾਬ ਦੇ ਵਿੱਚ ਫਲੱਡ ਦੇ ਨਾਲ ਜਿਹੜਾ ਆ ਉਹਨਾਂ ਨੂੰ ਨੁਕਸਾਨ ਪਹੁੰਚਿਆ ਹੋਇਆ। ਕਈ ਐਸੇ ਭਰਾ ਨੇ ਜਿਨ੍ਹਾਂ ਦੇ ਘਰ ਦੇ ਵਿੱਚ ਮੌਤਾਂ ਹੋ ਗਈਆਂ ਨੇ, ਪਰ ਉਹ ਟੈਂਕਰ ਲੈ ਕੇ ਹਜੇ ਤੱਕ ਜੰਮੂ ਦੇ ਵਿੱਚ ਹੀ ਖੜੇ ਨੇ। ਆਓ ਗੱਲਬਾਤ ਕਰਦੇ ਹਾਂ। ਇੱਕ ਤਾਂ ਤੁਹਾਨੂੰ ਦੱਸ ਦਈਏ ਕਿ ਗੁਰੂ ਨਾਨਕ ਲੰਗਰ ਮਿਸ਼ਨ ਲਗਾਤਾਰ ਇੱਥੇ ਲੰਗਰ ਵੀ ਲਿਆ ਰਿਹਾ ਔਰ ਬਾਬੇ ਨਾਨਕ ਦਾ ਉਹ ਲੰਗਰ ਜਿਸ ਦਾ ਮਿਸ਼ਨ ਜਿਹੜਾ ਸੀ ਇਹਨਾਂ ਵੀਰਾਂ ਨੇ ਸਾਂਭਿਆ ਹੋਇਆ ਤੇ ਡਰਾਈਵਰ ਭਰਾ ਜਿਹੜੇ ਨੇ ਉਹ ਵੀ ਇੱਥੇ ਖੜੇ ਨੇ। ਵੀਰੋ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਕੱਲ ਤੋਂ ਲੈ ਕੇ ਅੱਜ ਤੱਕ ਕਿੰਨਾ ਕੁ ਫਰਕ ਪਿਆ ਇੱਥੇ?
ਵਾਹਿਗੁਰੂ ਖਾਲਸਾ, ਬਹੁਤ ਫਰਕ ਪਿਆ ਜੀ, ਬਹੁਤ ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਸਾਡੀਆਂ ਬਹੁਤ ਸੁਣਵਾਈਆਂ ਹੋਈਆਂ ਜੀ, ਬਹੁਤ ਮੁਸ਼ਕਲਾਂ ਦਾ ਹੱਲ ਹੋ ਚੁੱਕਿਆ ਜੀ ਤੇ ਬਹੁਤਿਆਂ ਦਾ ਹੀ ਆਦਰ ਕੀਤਾ ਉਹਨਾਂ ਨੇ, ਕਹਿੰਦੇ ਵੀ ਕਿਉਂ ਕਰਾਂਗੇ ਅਸੀਂ ਜੀ। ਬਹੁਤ ਮਿਹਰਬਾਨੀ ਜੀ ਗੁਰੂ ਨਾਨਕ ਸੋਸਾਇਟੀ ਦਾ।
ਦੇਖੋ, ਮਿਹਰਬਾਨੀ ਦਾ ਤੇ ਕੋਈ ਗੱਲ ਨਹੀਂ ਗੀ।
ਹਾਂਜੀ ਹਾਂਜੀ,
ਤੁਹਾਨੂੰ ਕੋਈ ਹੋਰ ਅਗਰ ਕੋਈ ਪਰੇਸ਼ਾਨੀ ਆ ਰਹੀ ਹੈ ਤਾਂ ਤੁਸੀਂ ਸਿੱਧਾ ਪ੍ਰਸ਼ਾਸਨ ਨੂੰ ਵੀ ਕਹਿ ਸਕਦੇ ਹੋ ਜਾਂ ਆਪਣੇ ਡਿਪੂ ਵਾਲਿਆਂ ਨੂੰ ਕਹਿ ਸਕਦੇ ਹੋ, ਤੁਸੀਂ ਸਿੱਧਾ ਕਹਿ ਸਕਦੇ ਹੋ।
ਨਹੀਂ, ਨਹੀਂ। ਨਹੀਂ ਨਹੀਂ, ਕੋਈ ਐਡੀ ਗੱਲ ਨਹੀਂ ਜੀ ਕਹਿਣ ਵਾਲੀ। ਸਾਡਾ ਮੰਨ ਲਾ ਡਿਪੂ ਵਾਲੇ ਸੁਣਵਾਈ ਕੀਤੀ, ਉਹ ਕਹਿੰਦੇ ਸਾਰਾ ਹੱਲ ਕਰਾਂਗੇ।
ਮਤਲਬ ਕੱਲ ਤੋਂ ਲੈ ਕੇ ਇਸ ਵੇਲੇ ਤੱਕ ਠੀਕ ਹੈ ਮਾਹੌਲ?
ਹਾਂਜੀ, ਠੀਕ ਹੈ ਜੀ।
ਤੁਹਾਡਾ ਕੀ ਨਾਮ ਹੈ?
ਲਾਈਟਾਂ ਦਾ ਵੀ ਇੰਤਜ਼ਾਮ।
ਹਰਨੇਕ ਸਿੰਘ ਜੀ।
ਹਰਨੇਕ ਭਾਜੀ, ਕਿਵੇਂ ਲੱਗ ਰਿਹਾ ਹੁਣ ਲੰਗਰ ਪਾਣੀ ਦੀ ਕੋਈ ਪਰੇਸ਼ਾਨੀ?
ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਵੀਰੇ।
ਨਹੀਂ, ਵਧੀਆ ਜੀ, ਠੀਕ ਹੈ। ਹੁਣ ਕੋਈ ਲੰਗਰ ਪਾਣੀ ਦੀ ਕਮੀ ਨਹੀਂ, ਹਾਂ, ਸਭ ਠੀਕ ਹੈ ਜੀ, ਸਭ ਮਾਹੌਲ ਠੀਕ ਹੁੰਦਾ ਜਾਂਦਾ, ਅੱਗੇ ਉਮੀਦ ਰੱਖਦੇ ਹਾਂ ਵੀ ਹੋਊਗਾ।
ਸਭ ਠੀਕ ਹੈ। ਘਰਦਿਆਂ ਦੇ ਨਾਲ ਗੱਲਬਾਤ ਹੁੰਦੀ?
ਹਾਂਜੀ, ਹੋ ਜਾਂਦੀ ਜੀ।
ਕੀ ਕਹਿੰਦੇ ਆ?
ਕਹਿੰਦੇ ਵੀ ਠੀਕ ਹੈ, ਚਲੋ ਖਾਲੀ ਟਾਈਮ ਪਾ ਕੇ ਹੋ ਜਾਣਗੀਆਂ ਵੀ ਚੱਲ ਤੁਸੀਂ ਵਧੀਆ ਆਪਦਾ ਹੁਣ ਠੀਕ ਹੋ, ਪਹਿਲਾਂ ਨਾਲੋਂ ਠੀਕ ਹੋ, ਚੱਲ ਅੱਗੇ ਨਾਲੋਂ ਹੋਰ ਮੌਸਮ।
ਤੋ ਜਿਵੇਂ ਡਰਾਈਵਰ ਭਰਾਵਾਂ ਨੇ ਇਹ ਵੀ ਕਿਹਾ ਸੀ ਕਿ ਪੁਲਿਸ ਪ੍ਰਸ਼ਾਸਨ ਵੀ ਰਾਤ ਨੂੰ ਚੱਕਰ ਲਾ ਕੇ ਗਿਆ ਵਾ। ਕਿੰਨੀ ਕੁ ਵਾਰੀ ਲਾ ਗਿਆ ਚੱਕਰ ਵੀਰੇ?
ਰਾਤੀ ਆਇਆ ਸੀਗਾ ਤਕਰੀਬਨ 11:30, 11:45 ਦਾ ਟਾਈਮ ਸੀਗਾ ਜੀ। ਹਾਂਜੀ, ਆਇਆ, ਜ਼ਰੂਰ ਆਇਆ। ਐਵੇਂ ਕਹਿ ਦਈਏ ਅਸੀਂ ਵੀ ਆਇਆ ਨਹੀਂ। ਪੁਲਿਸ ਪ੍ਰਸ਼ਾਸਨ ਨੇ ਸਾਨੂੰ ਪੁੱਛਿਆ ਵੀ ਕੌਣ ਬਈ, ਗੱਡੀਆਂ ਸਾਰੀਆਂ ਦੀ ਫੋਟੋ ਕਰਕੇ ਗਏ ਬਕਾਇਦਾ ਜੀ।
ਠੀਕ ਆ। ਬਹੁਤ ਵਧੀਆ।
ਫੋਟੋ ਕਰਕੇ ਗਏ ਆ।
ਬਹੁਤ ਵਧੀਆ।
ਤੁਹਾਡੇ ਨਾਲ ਐਵੇਂ ਕਹਦੀਏ ਤੁਹਾਡੇ ਸੰਯੋਗ ਨਾਲ ਸਾਡਾ ਬਹੁਤ ਭਲਾ ਹੋਇਆ ਵੀ ਸਾਡੀਆਂ ਗੱਡੀਆਂ ਦੀ ਫੋਟੋ ਹੋ ਗਈ ਆ, ਚਲੋ ਆਉਣ ਲੱਗ ਜਾਣਗੇ। ਅੱਜ ਵੀ ਸਾਨੂੰ ਹੌਸਲਾ ਮਿਲਿਆ, ਅੱਜ ਇੱਕ ਹੋਰ ਟੀਮ ਆਈ ਸੀਗੀ।
ਜੀ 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 ਬਿਲਕੁਲ।
ਜ਼ਰੂਰ ਆਈ ਸੀ ਵੀ ਉਹ ਟੀਮ ਦੇ ਨਾਲ ਵੀ ਤੁਹਾਡੇ ਵਾਂਗੂ ਪੁੱਛਣ ਆਏ ਸੀਗੇ ਵੀ ਉਹ ਕਹਿੰਦੇ ਵੀ ਤੁਹਾਨੂੰ ਕੋਈ ਦੁੱਖ ਤਕਲੀਫ ਹੋ, ਅਸੀਂ ਉਹਨਾਂ ਨੂੰ ਸਭ ਦੱਸਿਆ ਜੀ।
ਹੂੰ ਹੂੰ
ਐਸੀ ਆਖਿਆ ਵੀ ਸਾਨੂੰ ਦੁੱਖ ਤਕਲੀਫ ਸਿਰਫ ਇੱਕ ਜੀ ਨਸ਼ੇ ਪੱਤੇ ਵਾਲਿਆਂ ਤੋਂ ਆ।
ਬਿਲਕੁਲ।
ਵੀ ਜੋ ਕਈ ਇੱਥੇ ਨਸ਼ਾ ਪੱਤਾ ਕਰਦੇ ਆ ਕੇ ਬੈਕ ਸਾਈਡ ਆ ਕੇ, ਅਸੀਂ ਉਹਨਾਂ ਨਾਲ ਲੜਨ ਜੋਗੇ ਨਹੀਂ ਸਰ। ਅਸੀਂ ਡਰਦੇ ਆ ਵੀ ਹਰ ਇੱਕ ਦੇ ਘਰੇ ਬਾਲ ਬੱਚੇ ਛੋਟੇ ਛੋਟੇ, ਵੀ ਜੇ ਅਸੀਂ ਉਹਨਾਂ ਨਾਲ ਬਹਿਸਬਾਜ਼ੀ ਕਰਾਂਗੇ, ਇੱਥੋਂ ਦਾ ਏਰੀਆ ਜੰਮੂ ਏਰੀਆ ਉਹਨਾਂ ਦਾ, ਉਹਨਾਂ ਲੋਕਾਂ ਦਾ, ਕਿਉਂਕਿ ਉਹ ਲੋਕ ਇਹ ਨਹੀਂ ਪਤਾ ਵੀ ਅੱਜ ਅਸੀਂ ਦੋ ਬੰਦਿਆਂ ਨੇ ਅਸੀਂ ਅੱਜ ਇੱਥੇ ਸ਼ਹਿਰ ਬਾਜ਼ਾਰ ਅਸੀਂ ਸਬਜ਼ੀ ਭਾਜੀ ਵੀ ਲੈਣ ਜਾਂਦੇ ਆ, ਅਸੀਂ ਆਪਦਾ ਕੋਈ ਰਾਸ਼ਨ ਪਾਸ਼ਨ ਵੀ ਲੈਣ ਜਾਂਦੇ ਆ, ਇੱਕ ਇੱਕ ਬੰਦਾ ਵੀ ਜਾਂਦਾ, ਦੋ ਬੰਦੇ ਜਾਂਦੇ ਆ, ਵੀ ਸਾਨੂੰ ਇਹ ਨਹੀਂ ਪਤਾ ਚਿਹਰਾ ਪਛਾਣ ਕੇ ਜੇ ਅਸੀਂ ਰਾਤ ਨੂੰ ਉਹਨਾਂ ਨੂੰ ਗਲਤ ਬੋਲ ਗਏ ਤੇ ਉਹ ਸਾਨੂੰ ਰਸਤੇ ਦੇ ਵਿੱਚ ਘੇਰ ਕੇ ਖੜ ਜਾਣ ਵੀ ਹਾਂ ਤੂੰ ਸਾਨੂੰ ਰਸਤੇ ਦੇ ਵਿੱਚ ਤੂੰ ਕੱਲ ਗਲਤ ਰਾਤੀ ਤੂੰ ਸਾਨੂੰ ਗਲਤ ਬੋਲਿਆ ਸੀ।
ਹੂੰ ਹੂੰ ਬਿਲਕੁਲ। ਬਿਲਕੁਲ।
ਵੀ ਅਸੀਂ ਇਸੇ ਕਰਕੇ ਵੀ ਡਰਦੇ ਆ ਉਹਨਾਂ ਲੋਕਾਂ ਤੋਂ ਵੀ ਉਹਨਾਂ ਕੋਲੇ ਕੋਈ ਐਸੇ ਬਈ ਮਤਲਬ ਵੀ ਹਥਿਆਰ ਵੀ ਨਾ ਹੋਣ ਵੀ ਸਾਡੇ ਕੋਈ।
ਬਿਲਕੁਲ।
ਹਾਂਜੀ ਹਾਂ, ਵੀ ਅਸੀਂ ਪਿਆਰ ਨਾਲ ਉਹਨਾਂ ਨੂੰ ਸਮਝਾਉਣੇ ਆ ਵੀ ਐਂ ਕਰਕੇ ਵੀ ਵੀਰ ਜੀ ਵੀ ਸਾਡੇ ਪ੍ਰੋਡਕਟ ਪਦਾਰਥ ਇਹੋ ਜਿਹੇ ਭਰੇ ਹੋਏ ਆ ਵੀਰ ਜੀ, ਇੱਥੇ ਸਾਰਾ ਜੰਮੂ ਬਲਾਸਟ ਹੋ ਸਕਦਾ ਵੀ ਇਹੋ ਜਿਹਾ ਕੋਈ ਤੁਸੀਂ ਜੇ ਇਹੋ ਜਿਹਾ ਕੰਮ ਕਰਨਾ ਬੇਸ਼ੱਕ ਕਰੋ। ਅਸੀਂ ਬਾਈ ਜੀ ਇਹੀ ਕਹਿ ਸਕਦੇ ਹਾਂ।
ਪਰ ਥੋੜਾ ਪਾਸੇ ਹੋ ਕੇ ਜਾ ਕੇ ਕਿਤੇ ਕਰੋ।
ਹਾਂਜੀ ਹਾਂਜੀ ਵੀਰ ਜੀ, ਅਸੀਂ ਇਹੀ ਗੱਲ ਕਹਿ ਸਕਦੇ ਹਾਂ ਵੀ ਥੋੜਾ ਸਾਈਡ ਤੇ ਹੋ ਕੇ ਵੀ ਇਹ ਬਾਕੀ ਸਰਕਾਰੀ ਪ੍ਰਾਪਰਟੀ ਹੈ ਜੀ, ਸਰਕਾਰੀ ਪ੍ਰਾਪਰਟੀ ਦੇ ਵਿੱਚ ਸਾਡਾ ਕੋਈ ਜ਼ੋਰ ਨਹੀਂ ਚੱਲਦਾ ਵੀ ਅਸੀਂ ਆਪਣਾ ਆਪਦੀ ਜਗ੍ਹਾ ਹੋਵੇ, ਸਰਕਾਰੀ ਪ੍ਰਾਪਰਟੀ ਦੇ ਵਿੱਚ ਅਸੀਂ ਆਪਣੀ ਜਗ੍ਹਾ ਹੋਵੇ ਅਸੀਂ ਭਜਾ ਵੀ ਸਕਦੇ ਹਾਂ, ਵੀ ਸਰਕਾਰੀ ਪ੍ਰਾਪਰਟੀ ਦੇ ਵਿੱਚ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ ਸਰ। ਠੀਕ ਹੈ ਸਰ। ਹਾਂ, ਉਹ ਮੰਨ ਕੇ ਸਾਡੀ ਗੱਲ ਥੋੜਾ ਪਾਸੇ ਜ਼ਰੂਰ ਹੋ ਜਾਂਦੇ ਆ, ਪਰ ਇੱਥੇ ਇੱਕ ਜਾਂਦਾ ਦੋ ਆਉਂਦੇ ਆ, ਦੋ ਜਾਂਦੇ ਆ ਚਾਰ ਆਉਂਦੇ ਆ, ਚਾਰ ਜਾਂਦੇ ਆ ਅੱਠ ਆਉਂਦੇ ਆ। ਸਰ ਇਹ ਗੱਲ ਨਹੀਂ ਹੈਗੀ, ਡੀਪੂ ਤੱਕ ਵੀ ਗੱਲ ਪਹੁੰਚ ਚੁੱਕੀ ਆ, ਸਾਰੇ ਪ੍ਰਸ਼ਾਸਨ ਤੱਕ ਵੀ ਗੱਲ ਪਹੁੰਚ ਚੁੱਕੀ ਆ।
ਗੱਲ ਪਹੁੰਚ ਚੁੱਕੀ ਹੈ, ਬਿਲਕੁਲ।
ਹਾਂਜੀ ਬਿਲਕੁਲ। ਉਹ ਰਾਤੀ ਆਇਆ ਸੀ ਪ੍ਰਸ਼ਾਸਨ ਸਾਡੇ ਨਾਲ, ਅੱਜ ਸਵੇਰ ਦੁਪਹਿਰ ਵੀ ਗੱਲ ਹੋਈ ਆ। ਪ੍ਰਸ਼ਾਸਨ ਸਾਡੇ ਨਾਲ ਇਹ ਗੱਲ ਦਾ ਵਾਅਦਾ ਕਰਕੇ ਗਿਆ ਵੀ ਅੱਜ ਤੁਹਾਡੇ ਕੋਲੇ ਪੁਲਿਸ ਮੁਲਾਜ਼ਮ ਸਿਰਫ ਦੋ ਜਾਂ ਇੱਕ ਜਾਂ ਦੋ ਮੁਲਾਜ਼ਮ ਤੁਹਾਡੇ ਕੋਲੇ ਆਉਣਗੇ। ਹਾਲਾਂਕਿ ਟਾਈਮ ਤਕਰੀਬਨ 8:30, 8, 8:15 ਦਾ ਹੋ ਚੱਲਿਆ ਵੀ ਸਾਡੇ ਕੋਲੇ ਪ੍ਰਸ਼ਾਸਨ ਦਾ ਕੋਈ ਮਹਿਕਮੇ ਦਾ ਪੁਲਿਸ ਅਫਸਰ ਦਾ ਕੋਈ ਬੰਦਾ ਨਹੀਂ ਆਇਆ ਜੀ।
ਜੀ ਜੀ। ਤੋ ਇਹ ਹਾਂ ਹਾਂ
ਮੇਨ ਗੱਲ ਵੀ ਉਹਨਾਂ ਨੇ ਜਿਹੜੀ ਗੱਲ ਜਿਹੜੇ ਉਹ ਕਹਿੰਦੇ ਸੀ ਵੀ ਅੰਧੇਰੇ ਹੁੰਦਿਆਂ ਹਨੇਰੇ ਹੁੰਦਿਆਂ ਵੀ ਅਸੀਂ ਤੁਹਾਡੇ ਕੋਲੇ ਬੰਦਾ ਪਹੁੰਚ ਜਾਊਗਾ। ਅੱਜ ਸਾਡੇ ਨਾਲ ਵਾਅਦਾ ਇਹ ਗੱਲ ਦਾ ਕਰਕੇ ਗਿਆ ਸੀ। ਬਾਕੀ ਡੀਪੂ ਮਹਿਕਮੇ ਨੇ ਸਾਡੇ ਨਾਲ ਇਹ ਗੱਲ ਕੀਤੀ ਸੀਗੀ ਸਰ ਵੀ ਉਹ ਕਹਿੰਦੇ ਵੀ ਸਾਨੂੰ, ਅਸੀਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਸਾਡੇ ਸਰ ਲਾਈਟ ਨਹੀਂ ਤੁਹਾਡੇ ਆ ਰਹੀ, ਸਾਨੂੰ ਨਾ ਸੂਰਜੀ, ਬਿਲਕੁਲ।
ਹਾਂ, ਕਿਉਂਕਿ ਚਾਰੋਂ ਪਾਸੇ ਹਨੇਰਾ ਹੀ ਹੈਗਾ। ਹਾਂ,
ਅਸੀਂ ਉਹਨਾਂ ਨੂੰ ਕਿਹਾ ਸੀ ਜਿਹੜੀਆਂ ਸੂਰਜ ਨਾਲ ਬਕਾਇਦਾ ਲਾਈਟਾਂ ਜਗਦੀਆਂ, ਸਾਨੂੰ ਉਹਨਾਂ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ। ਜੇ ਖੰਭਿਆਂ ਤੇ ਲਾਈਟਾਂ ਲਾਈਆਂ ਜਾਣ, ਉਹ ਸੂਰਜ ਦੀ ਰੋਸ਼ਨੀ ਨਾਲ ਜਗਦੀਆਂ ਸਰ, ਉਹਨਾਂ ਨਾਲ ਕੋਈ ਤਾਰ ਦਾ ਸੰਪਰਕ ਨਹੀਂ ਆ।
ਹੂੰ ਹੂੰ ਬਿਲਕੁਲ ਨਹੀਂਗਾ।
ਹਾਂਜੀ, ਤੇ ਸਾਨੂੰ ਡੀਪੂ ਇਹ ਵਾਅਦਾ ਕਰ ਗਿਆ ਜ਼ਰੂਰ ਵੀ ਹਾਂ, ਜਦੋਂ ਅਸੀਂ ਪੰਜ ਸੱਤ ਬੰਦਿਆਂ ਦੀ ਟੀਮ, ਸਾਡੇ ਮੇਨ ਮੇਨ ਬੰਦੇ ਗਏ ਸੀ ਡੀਪੂ ਦੇ ਅੰਦਰ, ਸਾਨੂੰ ਸਿਕਿਉਰਿਟੀ ਨੇ ਇਹ ਗੱਲ ਕਹਿਤੀ, ਸਾਨੂੰ ਟਾਰਚਾਂ ਨਾਲ ਪਹਿਲਾਂ ਐਵੇਂ ਕਹਿ ਦਈਏ ਵੀ ਸਾਨੂੰ ਉਹਨਾਂ ਦੀ ਜਿਹੜੇ ਕਿ ਮੁੱਖ ਮੰਨ ਕੇ ਚੱਲੋ ਹਾਂਜੀ ਹੈੱਡ ਹੈਗੇ ਆ ਡੀਪੂ, ਤਿੰਨਾਂ ਡੀਪੂਆਂ ਦੇ ਹੈੱਡ ਹੈਗੇ ਆ।
ਹੂੰ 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 ਜਿਹੜੇ ਕੋਈ ਹੈੱਡ ਹੈਗੇ ਅੰਦਰ, ਜਿਹੜੇ ਵੀ ਕੋਈ ਸੁਪਰਵਾਈਜ਼ਰ। ਜੀ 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 ਜੀ।
ਹਾਂਜੀ, ਉਹਨਾਂ ਨੇ ਸਾਨੂੰ ਇਹ ਗੱਲ ਦਾ ਵਾਅਦਾ ਦਵਾਇਆ ਸੀ। ਉਹ ਕਹਿੰਦੇ ਵੀ ਤੁਹਾਨੂੰ ਜੇ ਮੰਨ ਕੇ ਚੱਲੋ ਵੀ ਲਾਈਟਾਂ ਦਾ ਪ੍ਰਬੰਧ ਨਹੀਂ ਆ ਹੋ ਸਕਦਾ, ਤੁਹਾਨੂੰ ਟਾਰਚ ਦਾ ਪ੍ਰਬੰਧ ਕਰ ਦਿਆਂਗੇ। ਪਰ ਜਦੋਂ ਅਸੀਂ ਟਾਰਚ ਦਾ ਪ੍ਰਬੰਧ ਕਰਨ ਵਾਸਤੇ ਉਹਨਾਂ ਨੂੰ ਆਖਿਆ, ਪਰ ਅਸੀਂ ਉਹਨਾਂ ਦੇ ਅੰਦਰ ਵੀ ਗਏ ਆ, ਅੰਦਰ ਜਾ ਕੇ ਉਹਨਾਂ ਨੂੰ ਸਿਕਿਉਰਿਟੀ ਨੂੰ ਕਿਹਾ ਵੀ ਸਾਨੂੰ ਟਾਰਚ ਪਲੀਜ਼, ਸਾਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਪਲੀਜ਼, ਸਾਡੇ ਚਾਰ ਚੁਫੇਰੇ ਮੰਨ ਕੇ ਚੱਲੋ ਵੀ ਗੱਡੀਆਂ ਖੜੀਆਂ, ਸਾਨੂੰ ਤਿੰਨ ਟਾਰਚਾਂ ਦਾ ਪ੍ਰਬੰਧ ਕੀਤਾ ਜਾਵੇ, ਜੋ ਕਿ ਟਾਰਚ ਘੱਟ ਤੋਂ ਘੱਟ ਅੱਧੇ ਕਿਲੋਮੀਟਰ ਤੇ ਤਾਂ ਜਾਵੇ ਸਰ।
ਹੂੰ ਹੂੰ ਹੂੰ
ਬਈ ਚਾਰ ਚੁਫੇਰੇ ਗੱਡੀਆਂ ਖੜੀਆਂ ਸਰ, ਡੇਢ ਆਪ ਹੀ ਦੇਖ ਲਓ ਵੀ ਘੇਰਾ ਕਮ ਸੇ ਕਮ ਅੱਧੇ ਕਿਲੋਮੀਟਰ ਦਾ ਹੈ ਦਾਇਰਾ, ਅੱਧੇ ਕਿਲੋਮੀਟਰ ਦਾ ਦਾਇਰਾ ਵੀ ਜਿਹੜੀ ਕਿ ਇਸ ਗੁੱਟ ਤੋਂ ਟਾਰਚ ਪਵੇ ਅੱਧੇ ਕਿਲੋਮੀਟਰ ਤੱਕ ਟਾਰਚ ਕੰਮ ਕਰੇ, ਇਧਰੋਂ ਅੱਧੇ ਕਿਲੋਮੀਟਰ ਤੋਂ ਪਵੇ ਉਧਰੋਂ ਅੱਧੇ ਕਿਲੋਮੀਟਰ ਤੱਕ ਕਰੇ, ਵੀ ਤਿੰਨ ਟਾਰਚਾਂ ਦੇ ਦਿਓ ਵੀ ਸਾਡੀ ਟਾਰਚ ਤੋਂ ਟਾਰਚ ਅਸੀਂ ਇੱਕ ਦੂਜੇ ਨਾਲ ਸੰਪਰਕ 'ਚ ਰਹੀਏ, ਵੀ ਸਾਡੀ ਟਾਰਚ ਦੂਸਰੇ ਬੰਦੇ ਤੱਕ ਜਾਵੇ ਜੀ।
ਬਿਲਕੁਲ। ਹੂੰ ਹੂੰ ਤੋ ਹਾਂ, ਆਜੋ ਵੀ ਜੀ, ਆਜੋ ਇੱਧਰ
ਅਸੀਂ ਆਪਸ ਵਿੱਚ ਸੰਕੇਤ ਦੇ ਵਿੱਚ ਰਹੀਏ ਵੀ ਸਾਡੀ ਟਾਰਚ ਤੁਹਾਡੇ ਤੱਕ ਆ ਰਹੀ ਆ, ਅਸੀਂ ਤੰਦਰੁਸਤ ਹਾਂ, ਅਸੀਂ ਠੀਕ ਹਾਂ, ਵੀ ਅੱਜ ਇੱਧਰ ਆਪਣੀ ਖੈਰ ਸੁੱਖ ਆ।
ਆਜੋ, ਆਜੋ ਇੱਧਰ ਹੀ ਆਜੋ,
ਅੱਜ ਸਾਡੇ ਨਾਲ ਐਵੇਂ ਕਹਿ ਦਈਏ ਵੀ ਡੀਪੂ ਵਾਲੇ ਵਾਅਦਾ ਕਰਕੇ ਇਹ ਵੀ ਗਏ ਸੀ ਵੀ ਅਸੀਂ ਉਹ ਖੰਭਿਆਂ ਦੇ ਉੱਤੇ ਲਾਈਟਾਂ ਲਵਾ ਦਿਆਂਗੇ, ਪਰ ਉਹਨਾਂ ਨੇ ਲਾਈਟਾਂ ਦਾ ਚਲੋ ਠੀਕ ਆ, ਉਹਨਾਂ ਦੇ ਨਹੀਂ ਬਸ ਹੋ ਰੱਖਿਆ, ਬਸ ਨਹੀਂ ਬਸ
ਨਹੀਂ ਜੀ ਨਹੀਂ, ਹਮਾਰਾ ਵੀਰ ਜੀ ਆ ਦੱਸਿਆ, ਸਾਡੇ
ਆਜੋ
ਹੋ।
ਅਫਸਰ ਨਾ,
ਆਜੋ ਆਜੋ।
ਇੱਕ ਮਿੰਟ, ਇੱਕ ਮਿੰਟ, ਇੱਕ ਪਰ
ਸਾਡੇ ਅਫਸਰ ਸਾਡੇ ਨਾਲ ਹੈਗੇ, ਬਠਿੰਡੇ ਵਾਲੇ ਵੀ ਹੈਗੇ ਨਾਲ ਸਾਡੇ, ਆ ਵੀ ਹੈਗੇ।
ਹੂੰ
ਬਠਿੰਡੇ ਤੋਂ ਵੀ ਫੋਨ ਆ ਚੁੱਕਿਆ ਸਾਡੇ ਸਰ ਦਾ, ਕਹਿੰਦਾ ਕੋਈ ਪਰੇਸ਼ਾਨੀ ਹੈ ਮੈਂ ਉੱਥੇ ਫੋਨ ਕਰੂੰਗਾ ਤੁਹਾਡੇ ਅਫਸਰ ਨੂੰ, ਜਿਹੜਾ
ਹੂੰ ਹੂੰ
ਪਰ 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 ਸਰ ਚਲੋ ਅਸੀਂ ਉਹਨਾਂ ਨੂੰ ਇਹ ਕਹਿਤਾ,
ਸਾਡਾ ਡਿਪੋ ਦਾ ਨਾ, ਉਹ ਸਾਡੇ ਹਮਦਰਦੀ ਵਾਸਤੇ ਆ, ਤਿਆਰ ਹੈ। ਉਹ ਸਾਡੇ ਤਿਆਰ ਹੈ, ਸਾਡੇ ਅਫਸਰ ਜਿਹੜੇ
ਹੂੰ
ਖੰਭੇ ਜਿਹੜੇ ਨੇ ਕਮ ਸੇ ਕਮ ਆਪਣੀ ਆਹ ਸੜਕ ਤੋਂ ਕਮ ਸੇ ਕਮ 5-4 ਕਦਮਾਂ ਪਿੱਛੇ ਆ।
ਹੈਗੇ।
ਉਹਨਾਂ ਨੂੰ ਕਿਹਾ ਸੀਗਾ ਖੰਭਿਆਂ ਦੇ ਉੱਪਰ ਸਾਨੂੰ ਦੂਜੀਆਂ ਲਾਈਟਾਂ ਪ੍ਰੋਵਾਈਡ ਕਰ ਦਿਓ ਵੀ ਸਾਨੂੰ ਚਾਨਣ ਆ ਜੇ, ਵੀ ਚਾਨਣ ਇੱਥੇ ਇੱਕ ਤਾਂ ਦਰਖਤ ਬਹੁਤ ਜ਼ਿਆਦਾ ਨੇ, ਦਰਖਤ ਬਹੁਤ ਜ਼ਿਆਦਾ ਨੇ ਤੇ
ਹੂੰ ਦੇਖੋ, ਓਵਰਆਲ ਜਿਹੜੀ ਪਰੇਸ਼ਾਨੀ ਇਹਨਾਂ ਡਰਾਈਵਰ ਭਰਾਵਾਂ ਦੀ, ਉਹ ਹੀ ਸਭ ਤੋਂ ਵੱਡੀ ਜਿਹੜੀ ਇਸ ਵੇਲੇ ਪਰੇਸ਼ਾਨੀ ਚੱਲ ਰਹੀ ਹੈ, ਉਹ ਹੈ ਲਾਈਟ ਦੀ ਪਰੇਸ਼ਾਨੀ।
ਹਾਂਜੀ
ਪ੍ਰਸ਼ਾਸਨ ਨੂੰ ਵੀ ਥੋੜਾ ਹਿੱਲਣਾ ਚਾਹੀਦਾ, ਇਹਨਾਂ ਨੂੰ ਥੋੜੀ ਕਿਤੇ ਨਾ ਕਿਤੇ ਲਾਈਟ ਪ੍ਰੋਵਾਈਡ ਕਰਾਉਣੀ ਚਾਹੀਦੀ। ਔਰ ਪੁਲਿਸ ਪ੍ਰਸ਼ਾਸਨ ਦੇ ਲਈ ਵੀ ਇਹਨਾਂ ਦਾ ਹਜੇ ਵੀ ਥੋੜਾ ਜਿਹਾ ਗੁੱਸਾ ਹੈਗਾ ਕਿ ਭਾਈ ਕਮ ਸੇ ਕਮ
ਸਾਨੂੰ ਲਾਰਾ ਲਾ ਕੇ ਤਾਂ ਲੈ ਗਏ। ਗੱਲ ਤਾਂ ਇਹ ਆ ਵੀ ਜੇ ਅਗਰ ਜਾ ਕੇ ਵੀ ਤੋਰ ਦਿੰਦੇ,
3 ਤੋਂ 4 ਵਾਰ ਪੈਟਰੋਲਿੰਗ ਜਿਹੜੀ ਹੈ ਉਹ ਇੱਥੇ ਆਣੀ ਚਾਹੀਦੀ ਹੈ। ਵੈਸੇ ਪੈਟਰੋਲਿੰਗ ਹੋਈ ਹੈ ਨੋ ਡਾਊਟ, ਕੱਲ ਰਾਤ ਨੂੰ ਵੀ ਪੈਟਰੋਲਿੰਗ ਹੋਈ ਹੈ, ਪਰ ਹਜੇ ਵੀ ਇਹਨਾਂ ਨੂੰ ਵਾਧੂ ਪੈਟਰੋਲਿੰਗ ਚਾਹੀਦੀ ਹੈ।
ਗੱਲ ਤਾਂ ਇਹ ਆ ਵੀ ਲਾਰਾ ਲਾ
ਔਰ ਪੁਲਿਸ ਪ੍ਰਸ਼ਾਸਨ ਨੂੰ ਫਿਰ ਤੋਂ ਇੱਕ ਵਾਰ ਡਰਾਈਵਰ ਵੀਰਾਂ ਵੱਲੋਂ ਇਹ ਅਪੀਲ ਹੈ ਕਿ ਕਮ ਸੇ ਕਮ ਇੱਥੇ ਕਮ ਸੇ ਕਮ ਇੱਕ ਸਕੁਐਡ ਜਿਹੜਾ ਆ ਉਹ ਇਸ ਦੇ ਲਾਗੇ ਤਾਗੇ ਰਹਿਣਾ ਚਾਹੀਦਾ ਔਰ ਇਹਦੇ ਕੋਲ ਆ ਕੇ ਕੋਈ ਹਰ ਘੰਟੇ 2 ਘੰਟੇ ਬਾਅਦ ਇੱਥੇ ਚੱਕਰ ਲੱਗਣੇ ਚਾਹੀਦੇ, ਕਿਉਂਕਿ ਨਸ਼ੇੜੀ ਚਿੱਟੇ ਵਾਲੇ ਜਿਹੜੇ ਆ ਉਹਨਾਂ ਦਾ ਬੜਾ ਜਿਹੜਾ ਜ਼ੋਰ ਆ। ਮੈਂ ਹੁਣ ਕੁਝ ਇੱਕ ਵੀਰ ਜਿਹੜਾ ਡਰਾਈਵਰ ਭਰਾ ਆ ਉਹਦੇ ਨਾਲ ਮਿਲਾਵਾਂਗਾ ਤੁਹਾਨੂੰ। ਮੈਂ ਵੀਰ ਨੂੰ ਕਹਾਂਗਾ ਕਿ ਕੈਮਰੇ ਦੀ ਲਾਈਟ ਔਨ ਕਰ ਦਿਓ। ਤੋ ਮੈਂ ਤੁਹਾਨੂੰ ਇੱਕ ਵੀਰ ਨਾਲ ਮਿਲਾਵਾਂਗਾ ਜਿਹਦਾ ਆਪ ਦਾ ਘਰ ਜਿਹੜਾ ਆ ਉਹ ਡੁੱਬਿਆ ਪਿਆ ਆ, ਉਹ ਲੰਗਰ ਛਕ ਰਿਹਾ ਇੱਥੇ। ਆ ਜਾਓ ਵੀਰ। ਇਹ ਵੀਰ ਨੇ ਜਿਹੜੇ ਲੰਗਰ ਛਕ ਰਹੇ ਨੇ ਔਰ ਮੈਂ ਕੋਸ਼ਿਸ਼ ਕਰਾਂਗਾ, ਲਾਈਟ ਤਾਂ ਇਹਨਾਂ ਨੇ ਵੀ ਬਾਲੀ ਹੋਈ ਆ ਤੇ ਅਸੀਂ ਆਪ ਦੀ ਵੀ ਲਾਈਟ ਬਾਲ ਲੈਂਦੇ ਆ ਤਾਂ ਕਿ ਥੋੜਾ ਦਿਖਾਈ ਦੇ ਜਾਵੇ ਇੱਥੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ, ਲੰਗਰ ਛਕਣ ਡੇ ਜੇ?
ਹਾਂਜੀ, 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 ਹਾਂਜੀ।
ਆਪਣਾ ਕਿਹੜਾ ਪਿੰਡ ਆ?
ਪਿੰਡ ਸਾਡਾ ਫਿਰੋਜ਼ਪੁਰ।
ਫਿਰੋਜ਼ਪੁਰ ਤਾਂ ਪੂਰਾ ਡੁੱਬਿਆ ਪਿਆ।
ਪੂਰਾ ਡੁੱਬਿਆ ਪਿਆ, ਹਾਂ।
ਕਿਹੜਾ ਇਲਾਕਾ ਪਿੰਡ?
ਮੱਲਾਂ ਵਾਲਾ।
ਮੱਲਾਂ ਵਾਲਾ?
ਹਾਂਜੀ, ਹਾਂਜੀ।
ਉੱਥੇ ਤਾਂ ਬਹੁਤ ਪਾਣੀ ਚੜਿਆ ਭਾਜੀ।
ਬਹੁਤ ਪਾਣੀ ਚੜਿਆ, ਡੁੱਬੇ ਪਏ ਸਾਰੇ।
ਕਿਉਂਕਿ ਸਾਡੇ ਜੰਮੂ ਦੇ ਵੀਰ ਗਏ ਆ ਉੱਥੇ, ਉੱਥੇ ਤਾਂ ਬਹੁਤ ਪਾਣੀ ਚੜਿਆ ਹੋਇਆ।
ਹਾਂ, ਡੁੱਬੇ ਪਏ, ਹਾਂ, ਸਾਰੇ ਡੁੱਬੇ ਪਏ ਪਾਣੀ।
ਤੇ
ਬਹੁਤ ਮੰਦਾ ਹਾਲ ਬਾਬਾ ਜੀ।
ਕਿਵੇਂ ਮਹਿਸੂਸ ਹੁੰਦਾ, ਘਰ-ਬਾਰ ਛੱਡ ਕੇ ਆਏ ਹੋ ਤੁਸੀਂ ਇੱਥੇ?
ਮਸੂਰ ਕਾ 6 ਦਿਨ ਇੱਥੇ ਖੜੇ, 6 ਦਿਨ ਇੱਥੇ ਖੜੇ ਹੋ ਗਏ ਸਾਨੂੰ ਬਹੁਤ ਮਹਿਸੂਸ ਤਾਂ ਬਹੁਤ ਜ਼ਿਆਦਾ ਹੁੰਦਾ ਹੁਣ। ਪਹਿਲਾਂ ਹੀ ਨਾਲ ਕਹਿੰਦੇ ਲੱਥਾ ਬਸ।
ਫੁੱਟ ਫੁੱਟ ਲੱਥਾ ਹੈ। ਹਜੇ ਕਿੰਨਾ ਆ ਪਾਣੀ?
ਹੁਣ ਬਾਈ 6 ਫੁੱਟ ਪਾਣੀ ਪਿਆ ਜੀ, 6 ਫੁੱਟ।
ਹਜੇ 6 ਫੁੱਟ ਪਾਣੀ ਪਿਆ ਹੋਇਆ।
ਕੋਈ ਝੋਨੇ ਕੋਈ ਕੁਝ ਨਹੀਂ ਰਹਿ ਗਿਆ, ਸਭ ਖਤਮ।
ਕੁਛ ਨਹੀਂ ਰਿਹਾ, ਸਭ ਖਤਮ ਹੋ ਗਿਆ।
ਅੱਜ 15 ਦਿਨ ਹੋ ਗਏ ਆ ਜੀ, ਫਸਲ ਤਾਂ ਬਿਲਕੁਲ ਖਰਾਬ ਹੋ ਗਈ ਆ ਜੀ।
ਸਾਰੀ ਫਸਲ ਖਰਾਬ ਹੋ ਗਈ, ਕਿਉਂਕਿ ਅਸੀਂ ਆਪ ਉੱਥੋਂ ਚੱਕਰ ਲਾ ਕੇ ਆਏ ਆ, ਬਹੁਤ ਮਾੜੇ ਹਾਲਾਤ ਆ।
ਸਾਰੀ ਫਸਲ ਖਰਾਬ ਹੋ ਗਈ ਜੀ ਬਿਲਕੁਲ। ਹਾਂਜੀ ਹਾਂਜੀ।
ਤੇ ਤੁਹਾਡਾ ਪਿੰਡ ਕਿਹੜਾ ਭਾਜੀ?
ਇੱਕੋ ਪਿੰਡ ਹੈ ਜੀ ਫਿਰੋਜ਼ਪੁਰ ਦੇ।
ਅੱਛਾ, ਤਿੰਨੋਂ ਇੱਕੋ ਪਿੰਡ, ਇੱਕੋ ਇਲਾਕੇ ਦੇ ਹੋ?
ਹਾਂਜੀ ਹਾਂਜੀ, ਫਿਰੋਜ਼ਪੁਰ ਦੇ ਰਹਿਣਾ, ਹਾਂਜੀ, ਇੱਕੋ ਇਲਾਕੇ ਦੇ ਰਹਿਣ ਵਾਲੇ ਆ ਜੀ।
ਕੋਈ ਫਿਰੋਜ਼ਪੁਰ ਦੇ ਹਾਂ।
ਅੱਜ ਪੂਰੇ 15 ਦਿਨ ਹੋ ਚੱਲੇ, ਜਿਹੜਾ ਪਹਿਲਾਂ ਵੀ ਚਲੋ ਪਾਣੀ ਆਇਆ, ਪਹਿਲਾਂ 23 ਚ ਮਾਰ ਕੀਤੀ, ਹੁਣ 25 ਚ ਫਿਰ ਦੁਬਾਰਾ ਉਹੀ ਹਾਲ ਹੋ ਗਏ।
ਹੂੰ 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 25 ਚ ਫੇਰ ਆਇਆ ਹਾਲ, ਬਹੁਤ ਬਹੁਤ ਮਾੜਾ ਆ।
ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ, ਬਹੁਤ ਜ਼ਿਆਦਾ।
ਝੋਨਾ ਵੀ ਖਤਮ ਆ, ਗੰਨਾ ਵੀ ਖਤਮ, ਕਮਾਦ ਸਭ ਖਤਮ ਹੋ ਗਿਆ।
ਝੋਨਾ ਵੀ ਖਤਮ ਹੈ ਜੀ।
ਅਸੀਂ ਆਪ
ਹੁਣ ਅੱਜ
ਇੱਕ ਛੋਟੀ ਜਿਹੀ ਗੱਲ ਹੋਰ
ਗੋਭੀ
6 ਦਿਨ ਸਾਨੂੰ
ਸਰ,
ਵੀ ਜੀ। ਹਾਂਜੀ ਵੀਰੇ, ਇੱਕ ਮਿੰਟ।
ਹੋ ਗਏ ਆ ਜੀ ਇੱਥੇ ਅੱਜ ਆਇਆਂ ਨੂੰ।
ਹੂੰ
80-80 ਹਜ਼ਾਰ ਰੁਪਏ ਸਾਡੀਆਂ ਗੱਡੀਆਂ ਦੀ ਕਿਸ਼ਤ ਹੈ ਜੀ।
6-6 ਦਿਨ ਖੜੇ ਹੋ ਗਏ ਇੱਥੇ।
ਪਿੱਛੋਂ ਪਹਿਲਾਂ ਸਾਨੂੰ ਫੋਨ ਤੇ ਫੋਨ ਆਈ ਗਏ ਜੀ ਵੀ ਜਲਦੀ ਪਹੁੰਚੋ, ਜਲਦੀ ਪਹੁੰਚੋ।
ਹੂੰ
ਇੱਥੇ ਪਹੁੰਚੇ ਜੀ ਤੇ ਹੁਣ ਸਾਡੀ ਕੋਈ ਬਾਤ ਨਹੀਂ ਸੁਣਦਾ।
ਹੂੰ
ਫੋਨ ਤੇ ਫੋਨ ਕਰੀ ਜਾਂਦੇ ਬਸ ਜੀ, ਅੱਜ ਗੱਡੀਆਂ ਆਉਂਦੀਆਂ, ਕੱਲ ਗੱਡੀਆਂ।
ਤੁਹਾਡੀ ਗੱਡੀ ਕਿੱਥੇ ਦੀ ਲੋਡ ਹੋਈ ਸੀ?
ਸਾਡੀ ਇੱਥੋਂ ਦੀ ਹੋਈ, Narwal ਦੀ ਹੋਈ।
ਜੰਮੂ ਦੀ ਹੋਈ ਸੀਗੀ।
ਹਾਂਜੀ, ਸਾਨੂੰ ਉੱਥੋਂ ਨਹੀਂ ਜੀ ਦੱਸ ਕੇ ਤੋਰਿਆ ਵੀ ਮਾਲ ਪਲਟੀ ਹੋਣਾ।
ਤੇ ਖਾਲੀ ਨਹੀਂ ਕਰ ਰਹੇ? ਹੂੰ
ਉੱਥੋਂ ਇਹ ਕਹਿੰਦੇ ਆ ਜੀ ਮਾਲ ਗਡਾਊਨ 'ਚ ਖਾਲੀ ਕਰਵਾ ਦਿੱਤਾ ਜਾਊਗਾ, ਤੇ ਇੱਥੇ ਜਦੋਂ ਪਹੁੰਚਦੇ ਆ ਤੇ ਹੁਣ ਕਹਿੰਦੇ ਜੀ ਮਾਲ ਤੁਹਾਡਾ ਪਲਟੀ ਹੋਣਾ ਜੀ।
ਠੀਕ ਹੈ। ਓਹੋ,
ਤੇ ਹੁਣ 6 ਦਿਨ ਹੋ ਚੱਲੇ ਜੀ, ਤੇ ਅਸੀਂ ਤਾਂ ਪਿੱਛੇ ਟਰਾਂਸਪੋਰਟਰਾਂ ਨੂੰ ਫੋਨ ਕਰਦੇ ਆ।
ਗੱਡੀ ਕੋਈ ਖਾਲੀ ਨਹੀਂ।
ਹਾਂਜੀ, ਗੱਡੀ ਕੋਈ ਖਾਲੀ ਨਹੀਂ ਹੁੰਦੇ।
ਜੰਮੂ ਦਾ ਕੋਈ ਟਰਾਂਸਪੋਰਟਰ, ਕੋਈ ਯੂਨੀਅਨ ਵਗੈਰਾ ਕੋਈ ਆਏ ਆ ਇੱਥੇ ਮਿਲਣ ਲਈ ਅੱਜ?
ਕੋਈ ਨਹੀਂ ਜੀ ਆਇਆ, ਕੋਈ ਨਹੀਂ ਜੀ ਆਇਆ।
ਕੋਈ ਨਹੀਂ ਆਇਆ,
ਕੋਈ ਨਹੀਂ ਆਇਆ।
ਇੱਥੋਂ ਦਾ ਵੀ ਜਿਹੜੇ ਇੱਥੋਂ ਦੇ ਵੀ ਟਰਾਂਸਪੋਰਟਰ ਆ ਜੀ,
ਨਾ ਕੋਈ ਨਹੀਂ ਆਇਆ ਨਾ।
ਹਾਂ, ਹਾਂਜੀ ਹਾਂਜੀ।
ਜਿਹਦੇ ਥਰੂ ਗੱਡੀ ਲਾ ਕੇ ਆਉਂਦੇ ਆ, ਉਹ ਵੀ ਸਾਡੇ ਨਾਲ ਗੱਲ ਨਹੀਂ ਜੀ ਕਰਦੇ ਪਏ।
ਹੂੰ
ਸਿਰਫ ਲੇਬਰ ਵਾਲੇ ਬੰਦੇ ਆ, ਉਹੀ ਗੱਡੀ ਖਾਲੀ ਕਰਦੇ ਆ, ਉਹੀ ਸਾਨੂੰ ਪਹੁੰਚ ਦੇ ਦਿੰਦੇ ਆ।
ਹੂੰ
ਜੇ ਅਸੀਂ ਉਹਨਾਂ ਨੂੰ ਫੋਨ ਕਰਦੇ ਹਾਂ ਤੇ ਭਾਜੀ ਸਾਡੇ ਕੋਈ ਵੱਸ ਨਹੀਂ ਆ, ਆਪਣਾ ਪਿੱਛੇ ਟਰਾਂਸਪੋਰਟਰ ਨਾਲ ਗੱਲ ਕਰੋ ਜਾਂ ਸਾਡੇ ਟਰਾਂਸਪੋਰਟ ਨਾਲ ਗੱਲ ਕਰੋ, ਵੀ ਅਸੀਂ ਤਾਂ ਲੇਬਰ ਵਾਲੇ ਹੈਗੇ ਆ ਜੀ, ਗੱਡੀ ਜਦੋਂ ਆਵੇਗੀ ਖਾਲੀ ਕਰ ਦਾਂਗੇ। ਬਸ ਉਹਨਾਂ ਦਾ ਆਹੀ ਕਹਿਣਾ ਹੈ ਜੀ।
ਚਲੋ, ਘਰਦਿਆਂ ਨੂੰ ਕੋਈ ਮੈਸੇਜ ਦੇਣਾ ਚਾਹੋ?
ਘਰਦਿਆਂ ਨੂੰ ਮੈਸੇਜ ਬਸ ਫੋਨ ਤੇ ਗੱਲ ਹੋ ਜਾਂਦੀ ਹੈ ਜੀ। ਹਾਂਜੀ।
ਵੈਸੇ ਹਾਲਾਤ ਤਾਂ ਉੱਥੇ ਮਾੜੇ ਆ, ਅਸੀਂ ਆਪ ਦੇਖ ਕੇ ਆਏ ਆ।
ਹਾਲਾਤ ਤਾਂ ਚਲੋ ਮਾੜੇ ਹੀ ਆ ਜੀ, ਬਾਕੀ ਹੁਣ ਕੀ ਕਰ ਸਕਦੇ ਆ ਜੀ, ਰੱਬ ਦੀ ਮਾਰ ਹੈ ਜੀ, ਸਾਰਿਆਂ ਦੇ ਨਾਲ ਹੀ ਆ ਜੀ।
ਚਲੋ, ਉਮੀਦ ਕਰਦੇ ਹਾਂ ਕਿ ਪੰਜਾਬ ਫਿਰ ਤੋਂ ਚੜ੍ਹਦੀ ਕਲਾ 'ਚ ਜਾਵੇਗਾ, ਫਿਰ ਵਧੀਆ ਹੋਵੇਗਾ।
ਹਾਂਜੀ ਹਾਂਜੀ ਹਾਂਜੀ, ਬਸ ਇਹੀ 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 ਆਸ।
ਸਭ ਮਹਾਰਾਜ ਦੇ ਅੱਗੇ ਅਰਦਾਸ ਕਰੋ ਤਾਂ ਕਿ ਮੁੜ ਕੇ ਇਹੋ ਜਿਹਾ ਹਾਲਾਤ ਜਿਹੜਾ ਉਹ ਨਾ ਆਵੇ ਕਦੇ ਤੇ ਕਿਸੇ ਵੀ ਪਾਸੇ ਨਾ ਆਵੇ,
ਹਾਂਜੀ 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 ਹਾਂਜੀ, ਇਹੀ ਅਰਦਾਸ। ਕਿਸੇ ਕਿਸੇ ਪਾਸੇ ਆਪਾਂ ਤਾਂ ਨੇ ਸਾਰੇ ਚੜ੍ਹਦੀ ਕਲਾ 'ਚ ਹੀ ਰਹਿਣ ਜੀ।
ਚੜ੍ਹਦੀ ਕਲਾ 'ਚ ਰਹਿਣੇ ਚਾਹੀਦੇ ਆ।
ਹਾਂਜੀ ਹਾਂਜੀ।
ਤੋ ਤੁਸੀਂ ਦੇਖਿਆ ਕਿ ਹਜੇ ਡਰਾਈਵਰ ਭਰਾਵਾਂ ਦੀਆਂ ਪਰੇਸ਼ਾਨੀਆਂ ਬਹੁਤ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਸੀ ਜੀ ਹੋਰ?
ਇੱਕ ਭਰਾ ਜੀ, ਇਹ ਗੱਲ ਕਹਿਣੀ ਭੁੱਲ ਗਏ ਸੀਗੇ ਅਸੀਂ। ਜੋ ਵੀ ਇਹ ਨਾ ਜਿੰਨੀ ਵੀ ਤੁਸੀਂ ਨਜ਼ਰ ਮਾਰ ਲਓ, ਘੁਮਾ ਲਓ ਕੈਮਰਾ, ਘੁਮਾ ਲਓ, ਸੁਬਾਹ ਆ ਜਿਓ।
ਹਾਂਜੀ ਹਾਂਜੀ
ਇਹ ਜਿਹੜਾ ਆ ਏਰੀਆ ਨਾ ਹੈ ਤਾਂ ਇਹ ਪਾਸਿੰਗ ਏਰੀਆ, ਪਰ ਇਹ ਪਾਸਿੰਗ ਏਰੀਆ ਦੀ ਬਜਾਏ ਇਹ ਜੰਗਲ ਏਰੀਆ ਬਣਿਆ ਪਿਆ।
ਹਾਂ ਹਾਂ ਇਹ ਜੰਗਲ ਆ ਚਾਰੇ ਪਾਸੇ।
ਇਹ ਜੰਗਲ ਏਰੀਆ ਉਹ ਬਣਿਆ ਪਿਆ ਸਰ।
ਬਿਲਕੁਲ,
ਇਹ ਆ ਚਾਰ ਚੁਫੇਰੇ ਕੈਮਰਾ ਘੁਮਾਓ, ਆ ਜਿੰਨੇ ਦਰਖਤ ਲੱਗੇ ਨੇ, ਇਹਨਾਂ ਦਰਖਤਾਂ ਦੀ ਥੱਲਿਓਂ ਸਰ ਇਹ ਕਟਾਈ ਹੋਣ ਵਾਲੀ ਆ, ਕਿਉਂਕਿ ਜਿਹੜੇ ਚੋਰ ਭੱਜਦੇ ਆ, ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਉਹ ਸੜਕ
ਵੀ ਜਾਂਦੇ ਕਿੱਧਰ ਨੂੰ
ਕਿਹੜੇ ਪਾਸੇ
ਤੇ ਚੜ ਗਏ ਕਿ
ਆ ਸਰ,
ਚੜ ਗਿਆ।
ਉਹ ਦਰਖਤਾਂ 'ਚ ਵੜ ਗਏ।
ਕਿੱਧਰ
ਠੀਕ ਹੈ, ਠੀਕ ਹੈ।
ਇਹ ਸਾਰੇ ਜੰਗਲ ਏਰੀਆ ਜੋ ਮਹਿਕਮਾ ਹੁੰਦਾ, ਮੰਨ ਕੇ ਚੱਲੋ
ਨੂੰ ਲੰਘ ਜਾਂਦੇ।
ਹੂੰ ਹੂੰ
ਕਿਹੜਾ ਮਹਿਕਮਾ ਵੱਜਦਾ ਵਾ, ਜੰਗਲਾਤ ਮਹਿਕਮਾ ਜੀ, ਉਹ ਮਹਿਕਮੇ ਨੂੰ ਚਾਹੀਦਾ ਜੋ ਵੀ ਇੱਥੇ ਮੰਨ ਕੇ ਚੱਲੋ ਵੀ ਇਹਨਾਂ ਦੀ ਕਟਾਈ, ਇਹਨਾਂ ਦੀ ਸਫਾਈ ਤਾਂ ਕਰੀ ਜਾਵੇ ਸਰ।
ਜੰਗਲਾਤ ਮਹਿਕਮਾ ਹੁੰਦਾ ਜੀ।
ਠੀਕ ਹੈ,
ਆ ਪਿੱਛੇ ਤੁਸੀਂ ਦੇਖਿਆ ਆਏ ਆਪਾਂ ਕੱਲ ਸੱਪ ਸੜਿਆ, ਇੱਥੇ ਜੰਗਲ ਬਣਿਆ ਪਿਆ ਸਾਰਾ ਜੀ।
ਬਿਲਕੁਲ ਬਿਲਕੁਲ ਦੇਖ, ਬਿਲਕੁਲ ਬਿਲਕੁਲ
ਤੇ ਬਸ ਇੰਨਾ ਸਾਨੂੰ ਇਹ ਲੱਗਦਾ ਵੀ ਇੱਥੇ ਚੋਰ ਜੋ ਵੀ ਆ ਵੀ ਇੱਥੇ ਹੀ ਛੁਪ ਛਪ ਜਾਂਦੇ ਆ।
ਬਸ ਸਾਨੂੰ ਇਹਨਾਂ ਨਾਲ ਚਾਰ ਚੁਫੇਰੋਂ ਸਰ ਗੱਡੀਆਂ ਦਾ ਪਿੱਛੇ ਦਿਸਣ ਲੱਗ ਗਿਆ।
ਠੀਕ ਹੈ। ਤਾਂ ਉਹ ਵੀ ਪ੍ਰਸ਼ਾਸਨ ਨੂੰ ਇਹ ਵੀ ਹੈਗੀ ਹੈ ਕਿ ਨੇੜੇ ਤੇੜੇ ਵਾਲਾ ਜਿਹੜਾ ਜੰਗਲ ਆ ਉਹ ਕੱਟਿਆ ਜਾਵੇ। ਗੁਰੂ ਨਾਨਕ ਲੰਗਰ ਮਿਸ਼ਨ ਦੇ ਸਾਡੇ ਨਾਲ ਜਿਹੜੇ ਨੇ ਵੀਰ ਜੁੜੇ ਹੋਏ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਅੱਜ ਡਰਾਈਵਰਾਂ ਦੇ ਇੱਥੇ ਹਾਲਾਤ, ਔਰ ਤੁਸੀਂ ਵੀ ਲਗਾਤਾਰ ਸਾਰੀ ਟੀਮ ਜਿਹੜੀ ਹੈ ਗੁਰੂ ਨਾਨਕ ਲੰਗਰ ਮਿਸ਼ਨ ਦੀ ਇੱਥੇ ਆ ਰਹੇ ਹੋ, ਤੁਸੀਂ ਕੀ ਕਹਿਣਾ ਚਾਹੋਗੇ? ਨਾਲ ਨਾਲ ਅਸੀਂ ਗੱਡੀ ਦੇ ਤੱਕ ਚਲੀਏ ਆਪਣੀ।
ਜ਼ਿਲ੍ਹੇ 'ਚ ਬਿਲਕੁਲ ਜੀ, ਬਿਲਕੁਲ। ਅਸੀਂ ਜੀ ਗੁਰੂ ਨਾਨਕ ਲੰਗਰ ਮਿਸ਼ਨ ਜਦੋਂ ਦਾ ਪਤਾ ਚੱਲਿਆ ਕਿ ਇੱਥੇ ਦੇ ਡਿਜ਼ਾਸਟਰ ਦੇ ਹਾਲਾਤ ਖਰਾਬ ਹੋਏ ਨੇ, ਅਸੀਂ ਹਰ ਜਗ੍ਹਾ ਪਹੁੰਚੇ ਹਾਂ।
ਹੂੰ ਹੂੰ
ਬਾਅਦ ਵਿੱਚ ਸਾਨੂੰ ਪਤਾ ਚੱਲਿਆ ਕਿ Narwal ਸਾਡੇ ਪੰਜਾਬੀ ਭਾਈ ਟੈਂਕਰ ਲੈ ਕੇ ਫਸੇ ਪਏ ਨੇ ਇੱਥੇ, ਤੇ ਜਿਨ੍ਹਾਂ ਨੇ ਇੱਥੇ ਅਨਲੋਡ ਹੋਣਾ ਸੀ, ਇੱਥੇ ਉਹਨਾਂ ਨੂੰ ਅਨਲੋਡ ਨਹੀਂ ਕੀਤਾ ਜਾ ਰਿਹਾ।
ਜੀ ਜੀ ਜੀ।
ਉਹਨਾਂ ਨੂੰ ਕਹਿ ਰਹੇ ਨੇ ਹੁਣ ਕਿ ਜੰਮੂ ਜਾਓ। ਪ੍ਰਸ਼ਾਸਨ ਤੋਂ ਮੇਰੀ ਇਹ ਸਭ ਤੋਂ ਪਹਿਲੀ ਅਪੀਲ ਹੈ ਕਿ ਇਹਨਾਂ ਗੱਡੀਆਂ ਨੂੰ ਖਾਲੀ ਕੀਤਾ ਜਾਵੇ।
ਹੂੰ
ਜੇ ਇਹਨਾਂ ਗੱਡੀਆਂ ਨੂੰ ਖਾਲੀ ਕੀਤਾ ਨਹੀਂ ਜਾ ਰਿਹਾ ਤੇ ਇਹ ਬਹੁਤ ਹੀ ਇਨਫਲੇਮੇਬਲ ਡੀਜ਼ਲ ਪੈਟਰੋਲ ਹੈ ਇਹਦੇ ਵਿੱਚ।
ਬਿਲਕੁਲ
ਜੇ ਇਹਨਾਂ ਗੱਡੀਆਂ ਨੂੰ ਇੱਥੇ ਖਾਲੀ ਨਹੀਂ ਕੀਤਾ ਜਾ ਰਿਹਾ ਤੇ ਇਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ, ਕਿਉਂਕਿ ਐਸਾ ਨਾ ਹੋਏ ਕਿ ਕੱਲ ਕੋਈ ਐਸੀ ਮਿਸ ਹੈਪਨ ਹੋ ਜਾਏ ਜਿਸ ਦੇ ਕਾਰਨ ਸਾਰੇ ਪ੍ਰਸ਼ਾਸਨ ਨੂੰ ਵੀ ਫਿਰ ਸ਼ਰਮਿੰਦਾ ਹੋਣਾ ਪਏ। ਮੈਂ ਸਾਰੇ ਪ੍ਰਸ਼ਾਸਨ ਤੋਂ ਬੇਨਤੀ ਕਰਦਾ ਇਸ ਗੱਲ ਦੀ ਕਿ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਏ, ਪਹਿਲੇ ਇਹਨਾਂ ਦੀਆਂ ਗੱਡੀਆਂ ਖਾਲੀ ਕਰਵਾਈ ਜਾਣ। ਜੇ ਇਹਨਾਂ ਦੀਆਂ ਗੱਡੀਆਂ ਖਾਲੀ ਨਹੀਂ ਹੋ ਰਹੀਆਂ ਚਾਹੀਦੀਆਂ ਤੇ ਸੇਫ ਐਂਡ ਸਿਕਿਉਰ ਜਗ੍ਹਾ ਤੇ ਕਿਤੇ ਇਹਨਾਂ ਨੂੰ ਐਕੋਮੋਡੇਟ ਕਰਵਾ ਦਿੱਤਾ ਜਾਏ, ਜਿੱਥੇ ਕੋਈ ਮਿਸ ਹੈਪਨ ਨਾ ਹੋਏ। ਬਾਕੀ ਜਿਤਨੇ ਦਿਨ ਇਹ ਗੱਡੀਆਂ ਇੱਥੇ ਖੜੀਆਂ ਰਹੀਆਂ, ਗੁਰੂ ਨਾਨਕ ਲੰਗਰ ਮਿਸ਼ਨ ਜੰਮੂ ਹਮੇਸ਼ਾ ਇਹਨਾਂ ਦੇ ਨਾਲ ਹੈ। ਮਹੀਨਾ ਲੱਗ ਜਾਏ, 15 ਦਿਨ ਲੱਗ ਜਾਣ, ਅਸੀਂ ਇਹਨਾਂ ਨੂੰ ਹਰ ਚੀਜ਼ ਦੀ ਫੈਸਿਲਿਟੀਜ਼ ਪ੍ਰੋਵਾਈਡ ਕਰਾਂਗੇ। ਪ੍ਰਸ਼ਾਸਨ ਨੂੰ ਮੈਂ ਇੱਕ ਗੱਲ ਹੋਰ ਦੱਸ ਦਿਆਂ ਕਿ ਪੂਰੇ ਪੰਜਾਬ, ਹਿਮਾਚਲ, J&K 'ਚ ਇਸ ਵਕਤ ਹੈਵੀ ਡਿਜ਼ਾਸਟਰ ਆ। ਸਾਡੇ ਕੋਲ ਕੁਝ ਐਸੇ ਉਸਤਾਦ ਵੀ ਹਨ, ਡਰਾਈਵਰ ਭਾਈ ਵੀ ਹਨ, ਜਿਨ੍ਹਾਂ ਦੇ ਘਰ ਪਾਣੀ ਵਿੱਚ ਡੁੱਬੇ ਪਏ ਹਨ। ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਕਿ ਆਪਣੇ ਘਰ-ਬਾਰ ਪਾਣੀ 'ਚ ਛੱਡ ਕੇ ਇੱਥੇ ਆਏ ਨੇ, ਪਰ ਇੱਥੇ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ ਕਿ ਇਹਨਾਂ ਦਾ ਕਿਸ ਤਰ੍ਹਾਂ ਦੀ ਅਸੀਂ ਵੈਲਫੇਅਰ ਕਰੀਏ, ਕਿਸ ਤਰ੍ਹਾਂ ਦੀ ਇਹਨਾਂ ਨੂੰ ਸਿਕਿਉਰ ਕੀਤਾ ਜਾਈਏ, ਕਿਸ ਤਰ੍ਹਾਂ ਦੀ ਇਹਨਾਂ ਨੂੰ ਲਾਈਟ, ਖਾਣਾ, ਪਾਣੀ, ਮੈਡੀਸਨ ਦਾ ਪੂਰੀ ਫੈਸਿਲਿਟੀਜ਼ ਦਿੱਤਾ ਜਾਏ। ਅੱਜ ਤੱਕ ਅਸੀਂ ਇਸ ਵਕਤ ਅਗਰ ਅਸੀਂ ਇਹ ਪ੍ਰਸ਼ਾਸਨ ਦਾ ਅਸੀਂ ਹੁਣ ਤੱਕ ਕੁਝ ਨਹੀਂ ਦੇਖਿਆ। ਮੇਰੀ ਪ੍ਰਸ਼ਾਸਨ ਤੋਂ ਇਹੀ ਅਪੀਲ ਹੈ, ਖਾਸ ਕਰ ਮੈਂ SHO and SSP Narwal ਇਲਾਕੇ ਨੂੰ ਰਿਕੁਐਸਟ ਕਰਦਾ ਕਿ ਤੁਸੀਂ ਇਹਨਾਂ ਦਾ ਖਾਸ ਧਿਆਨ ਰੱਖੋ, ਜਿਸ ਦੇ ਕਾਰਨ ਕੋਈ ਮਿਸ ਹੈਪਨ ਨਾ ਹੋ ਜਾਏ। ਅਸੀਂ ਡਰਾਈਵਰ ਭਾਈਆਂ ਦੇ ਨਾਲ ਹੈ। ਇਸ ਵਕਤ ਅਸੀਂ ਦੇਖ ਰਹੇ ਹਾਂ ਕਿ ਸਾਰੇ ਪਾਸੇ ਅੰਧੇਰਾ ਅੰਧੇਰਾ ਛਾਇਆ ਹੋਇਆ ਹੈ। ਕੱਲ ਗੁਰੂ ਨਾਨਕ ਲੰਗਰ ਮਿਸ਼ਨ ਇੱਥੇ ਦੋ ਸਿਕਿਉਰਿਟੀ ਲਾਈਟਾਂ ਪ੍ਰੋਵਾਈਡ ਕਰੇਗੀ, ਜਿਹੜੇ ਕਿ ਡਰਾਈਵਰ ਭਾਈ ਆਪਣੇ ਕੋਲ ਰੱਖਣਗੇ, ਔਰ ਉਸ ਤੋਂ ਬਾਅਦ ਵੀ ਜੇ ਇਹਨਾਂ ਦੀ ਗੱਲ ਨਹੀਂ ਬਣੇਗੀ ਤੇ ਅਸੀਂ ਹੋਰ ਵੀ ਲਾਈਟ, ਸਿਕਿਉਰਿਟੀ ਲਾਈਟ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ। ਇਹਨਾਂ ਦਾ ਮੈਡੀਕਲ, ਇਹਨਾਂ ਦਾ ਪਾਣੀ, ਇਹਨਾਂ ਦਾ ਖਾਣਾ ਪੀਣਾ ਸਾਰਾ ਗੁਰੂ ਨਾਨਕ ਲੰਗਰ ਮਿਸ਼ਨ ਦੀ ਟੀਮ ਇਹਨਾਂ ਨੂੰ ਪ੍ਰੋਵਾਈਡ ਕਰ ਰਹੀ ਹੈ। ਬਸ ਮੇਰੀ ਪ੍ਰਸ਼ਾਸਨ ਤੋਂ ਇਹੋ ਬੇਨਤੀ ਹੈ ਕਿ ਕੱਲ ਸੌਰੀ ਕਹਿਣ ਤੋਂ ਬਜਾਏ ਅੱਜ ਕਿਉਂ ਨਾ ਅਸੀਂ ਅਲਰਟ ਹੋ ਜਾਈਏ, ਇਹਨਾਂ ਡਰਾਈਵਰ ਭਾਈਆਂ ਦਾ ਅਸੀਂ ਹਾਲ ਚਾਲ ਪੁੱਛੀਏ, ਇਹਨਾਂ ਦਾ ਦੁੱਖ ਦਰਦ ਪੁੱਛੀਏ ਕਿ ਕਿਸ ਤਰ੍ਹਾਂ ਦੀ ਇਹਨਾਂ ਨੂੰ ਸਾਡੀ ਸਪੋਰਟ ਮਿਲ ਜਾਏ, ਕਿਉਂਕਿ ਜੋ ਕੁਝ ਵੀ ਲੈ ਕੇ ਆਏ ਦੇ ਨੇ, ਇਹ ਸਾਡੇ ਵਾਸਤੇ, ਸਾਡੀ ਕਸ਼ਮੀਰ, ਸਾਡੇ J&K ਵਾਸਤੇ ਇਹ ਰਸਦ ਲੈ ਕੇ ਆਏ ਦੇ ਨੇ। ਤੇ ਮੇਰੀ ਪ੍ਰਸ਼ਾਸਨ ਤੋਂ ਦੁਬਾਰਾ ਇਹੋ ਅਪੀਲ ਹੈ ਕਿ ਇਹਨਾਂ ਦਾ ਲੁੱਕ ਆਫਟਰ ਕੀਤਾ ਜਾਏ, ਇਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ, ਇੱਥੇ ਲਾਈਟ ਪ੍ਰੋਵਾਈਡ ਕੀਤੀ ਜਾਵੇ, ਇਹਨਾਂ ਦਾ ਖਾਣਾ ਪਾਣੀ ਅਸੀਂ ਦੇਖ ਰਹੇ ਹਾਂ, ਜਿੰਨਾ ਸਾਡੇ ਤੋਂ ਹੋ ਸਕਦਾ ਅਸੀਂ ਇਹਨਾਂ ਡਰਾਈਵਰ ਵੀਰਾਂ ਨੂੰ ਕਦੇ ਅਨਅਟੈਂਡਡ ਨਹੀਂ ਛੱਡਾਂਗੇ। ਪਰ ਪ੍ਰਸ਼ਾਸਨ ਨੂੰ ਫਿਰ ਬੇਨਤੀ ਹੈ ਕਿ ਇਹਨਾਂ ਦੇ ਘਰ ਪਾਣੀ ਦੇ ਵਿੱਚ ਡੁੱਬੇ ਹੋਏ ਨੇ, ਇਹਨਾਂ ਦੀਆਂ ਗੱਡੀਆਂ ਖਾਲੀ ਕਰਵਾਉਣ। ਇਹ ਆਏ ਸੀ ਜੰਮੂ ਵਾਸਤੇ, ਹੁਣ ਜੰਮੂ ਤੋਂ ਡਰਾਈਵਰ ਵੀਰ ਕਹਿ ਰਹੇ ਨੇ ਕਿ ਸਾਨੂੰ ਕਹਿ ਰਹੇ ਹਨ ਜੀ ਕਿ ਕਸ਼ਮੀਰ ਜਾਓ। ਕਿਉਂ ਜਾਣਗੇ ਜੀ ਇਹ ਕਸ਼ਮੀਰ? ਜਿੱਥੇ ਦੀ ਬੁਕਿੰਗ ਹੋਈ ਆ, ਉੱਥੇ ਦੀ ਗੱਡੀਆਂ ਖਾਲੀ ਕਰਵਾਓ। ਤੁਸੀਂ ਗੱਡੀਆਂ ਨੂੰ, ਡਰਾਈਵਰਾਂ ਨੂੰ ਵਾਪਸ ਤੋਰੋ ਤਾਂ ਕਿ ਆਪਣੇ ਪਰਿਵਾਰ ਨੂੰ ਜਾ ਕੇ ਦੇਖ ਸਕਣ ਕਿ ਸਾਡਾ ਪਰਿਵਾਰ ਕਿੱਥੇ ਆ। ਪ੍ਰਸ਼ਾਸਨ ਨੂੰ ਇਸ ਵਕਤ ਬਿਲਕੁਲ ਐਡਵਾਂਸ ਸਾਹਮਣੇ ਆ ਕੇ ਇਹਨਾਂ ਦੇ ਐਜ਼ ਅ ਡਿਜ਼ਾਸਟਰ ਮੈਨੇਜਮੈਂਟ ਨੂੰ ਵੀ ਮੇਰੀ ਰਿਕੁਐਸਟ ਹੈ ਕਿ ਆ ਕੇ ਦੇਖਣ ਕਿ ਇਹਨਾਂ ਦੀ ਪ੍ਰੋਬਲਮ ਕੀ ਆ। ਇਹ ਵੀ ਸਾਡੇ ਨਾਲ ਹੀ ਹਿਊਮਨ ਬੀਇੰਗ ਹਨ, ਨਾ ਕੋਈ ਗੱਡੀ ਛੱਡ ਕੇ ਜਾ ਰਿਹਾ, ਕਿਉਂ ਨਹੀਂ ਜਾ ਰਿਹਾ ਕਿ ਇਹਨਾਂ ਦੀ ਰਿਸਪੌਂਸਿਬਿਲਟੀ ਆ। ਜੇ ਸਾਡੀ ਸਟੇਟ ਵਿੱਚ ਇਹ ਫਸੇ ਪਏ ਨੇ, ਮੈਨੂੰ ਯਾਦ ਹੈ ਕਿ ਜਦੋਂ ਸਾਡੇ J&K ਦੇ ਬੱਚੇ ਪੰਜਾਬ 'ਚ ਫਸੇ ਪਈ, ਪੰਜਾਬ ਵਾਲਿਆਂ ਨੇ ਸਾਡੇ ਬੱਚੇ, ਸਾਡੀਆਂ ਧੀਆਂ, ਸਾਡੇ ਭੈਣਾਂ, ਕੁੜੀਆਂ ਸਾਡਿਆਂ ਘਰਾਂ ਤੱਕ ਪਹੁੰਚਾਈਆਂ। ਇਸ ਵਕਤ ਜੇ ਅਸੀਂ ਇਹਨਾਂ ਡਰਾਈਵਰ ਭਾਈਆਂ ਨਾਲ ਖੜੇ ਨਹੀਂ ਹਾਂ ਤਾਂ ਸਾਡੇ ਵਾਸਤੇ ਸ਼ਰਮ ਦੀ ਗੱਲ ਹੈ। ਮੈਂ ਅਗੇਨ ਰਿਕੁਐਸਟ ਕਰ ਰਿਹਾ SSP and SHO Narwal ਨੂੰ ਕਿ ਇਹਨਾਂ ਤੇ ਖਾਸ ਧਿਆਨ ਦਿੱਤਾ ਜਾਏ। ਜੇ ਸਾਡੀ ਲੋੜ ਹੈ, ਸਾਡੇ ਗੁਰੂ ਨਾਨਕ ਲੰਗਰ ਮਿਸ਼ਨ 'ਚ ਅਸੀਂ ਬਹੁਤ ਸਾਰੇ ਫੌਜੀ ਵੀ ਕੰਮ ਕਰ ਰਹੇ ਹਾਂ। ਅਸੀਂ ਰਿਟਾਇਰਮੈਂਟ ਹੈ, ਅਸੀਂ ਵਰਦੀ ਛੱਡੀ ਦੀ ਆ, ਡਿਊਟੀ ਨਹੀਂ ਛੱਡੀ ਦੀ।
ਕਿਆ ਬਾਤ ਹੈ।
ਜਿੱਥੇ ਸਾਡੀ ਲੋੜ ਹੈ, ਅਸੀਂ ਡੇ ਨਾਈਟ ਇਹਨਾਂ ਦੇ ਵਾਸਤੇ ਖੜੇ ਹਾਂ, ਇੱਥੇ ਪ੍ਰੋਟੈਕਸ਼ਨ ਵਾਸਤੇ ਖੜੇ ਹਾਂ ਇਹਨਾਂ ਦੇ। ਜੇ ਪ੍ਰਸ਼ਾਸਨ ਨੂੰ ਲੋੜ ਹੈ ਕਿ ਹਾਂ ਬਈ ਸਾਨੂੰ ਐਕਸ ਫੌਜੀ ਚਾਹੀਦੇ ਨੇ, ਮੈਂ ਸਾਹਮਣੇ ਤੁਹਾਡੇ ਕਹਿ ਰਿਹਾ ਕਿ ਅਸੀਂ ਇਹਨਾਂ ਨੂੰ ਪ੍ਰੋਟੈਕਟ ਕਰਾਂਗੇ। ਇੱਕ ਸਾਡੀ ਪੁਲਿਸ ਦੀ ਐਂਬੂਲੈਂਸ ਦਿੱਤੀ ਜਾਏ, ਸਾਡਾ ਕਮਿਊਨੀਕੇਸ਼ਨ ਦਿੱਤੀ ਜਾਏ, ਮੈਂ ਸਾਰਿਆਂ ਨੂੰ ਸਿਕਿਉਰ ਇਸ ਤਰ੍ਹਾਂ ਦੀ ਸੌਣਗੇ ਜਿਸ ਤਰ੍ਹਾਂ ਦੀ ਇਹ ਘਰਾਂ ਵਿੱਚ ਸੌਂਦੇ ਨੇ।
ਬਹੁਤ ਬਹੁਤ ਵੱਡੀ ਗੱਲ ਵੀਰ ਜੀ ਨੇ ਕਹਿ ਦਿੱਤੀ ਹੈ ਕਿ ਜੇਕਰ ਪੁਲਿਸ ਪ੍ਰਸ਼ਾਸਨ ਜਾਂ ਕੋਈ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਉਹ ਇਹਨਾਂ ਨੂੰ ਨਹੀਂ ਸਾਂਭ ਸਕਦੀ, ਇਹਨਾਂ ਦਾ ਖਿਆਲ ਨਹੀਂ ਰੱਖ ਸਕਦੀ, ਤਾਂ ਇਹ ਐਕਸ ਫੌਜੀ ਨੇ ਤੇ ਇਹ ਕਹਿ ਰਹੇ ਨੇ ਕਿ ਸਾਨੂੰ ਡਿਊਟੀ ਦੇ ਦਿਓ, ਅਸੀਂ ਸਾਂਭ ਲਵਾਂਗੇ।
Thank you.
ਇਹ ਗੱਲ ਕਹਿ ਦੇਣੀ ਹੀ ਸਿੱਧਾ ਸਿੱਧਾ ਪ੍ਰਸ਼ਾਸਨ ਨੂੰ ਕਹਿ ਰਹੇ ਨੇ ਕਿ ਬਈ ਜੇ ਤੁਸੀਂ ਨਹੀਂ ਸਾਂਭ ਸਕਦੇ ਤਾਂ ਸਾਨੂੰ ਦੇ ਦਿਓ। ਵੈਸੇ ਦੇਖਿਆ ਜਾਵੇ ਤਾਂ ਗੁਰੂ ਨਾਨਕ ਲੰਗਰ ਮਿਸ਼ਨ ਦੀ ਟੀਮ, ਮੈਂ ਕਹਾਂਗਾ ਵੀਰ ਨੂੰ ਕਿ ਸਾਰਿਆਂ ਨੂੰ ਦਿਖਾ ਦਿਓ। ਸਾਡੇ ਬਜ਼ੁਰਗ ਜਿਹੜੇ ਨਾਲ ਆਏ ਨੇ, ਨੌਜਵਾਨ ਵੀਰ ਵੀ ਸਾਡੇ ਨਾਲ ਆਏ ਨੇ, ਔਰ ਇਹ ਸਾਰੀ ਟੀਮ ਸਿਰਫ ਇਸ ਕਰਕੇ ਇੱਥੇ ਆਈ ਹੈ ਕਿ ਇਹ ਗੁਰੂ ਨਾਨਕ ਦਾ ਮਿਸ਼ਨ ਲੈ ਕੇ ਚੱਲ ਰਹੀ ਹੈ ਔਰ ਇਸ ਮਿਸ਼ਨ ਦੇ ਨਾਲ ਨਾਲ ਸਾਰੀ ਜੋ ਇਹ ਟੀਮ ਹੈ, ਇਹ ਇੱਥੇ ਤੱਕ ਕਹਿ ਰਹੀ ਹੈ ਕਿ ਅਸੀਂ ਇਹਨਾਂ ਡਰਾਈਵਰ ਭਰਾਵਾਂ ਦੀ ਸਿਕਿਉਰਿਟੀ ਤੱਕ ਕਰਾਂਗੇ। ਔਰ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਦੇ ਕੰਨ ਹੁਣ ਹੋਰ ਖੁੱਲਣਗੇ ਔਰ ਕੱਲ ਪ੍ਰਸ਼ਾਸਨ ਦਾ ਕੋਈ ਨਾ ਕੋਈ ਕਰਿੰਦਾ ਜ਼ਰੂਰ ਆ ਕੇ ਇਹਨਾਂ ਡਰਾਈਵਰਾਂ ਨੂੰ ਮਿਲੇ, ਤਾਂ ਕਿ ਇਹਨਾਂ ਦੀਆਂ ਮੁਸ਼ਕਲਾਤਾਂ ਨੂੰ ਸਮਝਿਆ ਜਾਵੇ ਔਰ ਇਹਨਾਂ ਦੀਆਂ ਮੁਸ਼ਕਲਾਤਾਂ ਨੂੰ ਕਮ ਸੇ ਕਮ ਖਤਮ ਨਹੀਂ ਤਾਂ ਘੱਟ ਕੀਤਾ ਜਾਵੇ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਤਦ ਤੱਕ ਦਿਓ ਜੀ ਇਜਾਜ਼ਤ, ਬਹੁਤ ਬਹੁਤ ਧੰਨਵਾਦ ਜੀ।